ਲਓ ਜੀ ਸੱਜਣੋ, ਸਿਰਫ 1100 ਘੰਟੇ ਚੱਲਿਆ ਹੋਇਆ ਟਰੈਕਟਰ ਆ ਜਿਹੜਾ ਸੋਨਾਲੀਕਾ DI 750। ਤੇ ਜੇ ਕੰਡੀਸ਼ਨ ਪੱਖੋਂ ਗੱਲ ਕਰੀਏ, ਕੰਡੀਸ਼ਨ ਪੱਖੋਂ ਐਨ ਪੂਰਾ ਚੰਗਾ ਪਿਆ। ਤੇ ਹੁਣ ਤੁਹਾਨੂੰ ਮਾਡਲ ਵੀ ਦੱਸਾਂਗੇ ਕਿੰਨਾ ਤੇ ਕਿੰਨੇ ਦਾ ਬਣ ਜਾਊਗਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਤੇ ਪਹਿਲਾਂ ਟਰੈਕਟਰ ਦੀ ਕੰਡੀਸ਼ਨ ਦੇਖੋ, ਟਾਇਰ ਪੂਰੇ MRF ਦੇ, ਚੌਕੜਾ ਜਿਹੜਾ ਲੱਗਿਆ ਹੋਇਆ ਹੈਗਾ MRF ਦਾ, ਤੇ 80 ਪੈਸੇ ਜਿਹੜੇ ਟਾਇਰ ਨੇ ਚਾਰੇ, ਤੇ ਮੂਹਰਲੇ ਟਾਇਰ ਵੀ ਦੇਖ ਲਓ 80 ਪੈਸੇ ਨੇ, ਤੇ ਮਗਰਲੇ ਟਾਇਰ ਵੀ ਜਿਹੜੇ ਉਹ ਵੀ 80 ਪੈਸੇ ਨੇ। ਰਿੰਬਾਂ ਰੂੰਬਾਂ ਦਾ ਟਰੈਕਟਰ ਐਨ ਪੂਰਾ ਸਾਫ਼ ਆ, ਤੇ ਆਹ ਸਟੀਕਰ ਜਿਹੜਾ ਰਿੰਬ ਤੇ ਲੱਗਿਆ ਹੋਇਆ ਇਹ ਬਿਲਕੁਲ ਨਾਲ ਦਾ ਲੱਗਿਆ ਹੋਇਆ ਹੈਗਾ। ਤੇ ਜੇ ਹੁਣ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਇਹ 2017, ਤੇ ਭੱਠੀ ਦਾ ਸੇਕੇ ਤੋਂ ਪਤਾ ਲੱਗ ਜਾਂਦਾ ਹੈਗਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ, ਤੇ ਸਿਰਫ 1100 ਘੰਟੇ ਚੱਲਿਆ ਹੋਇਆ। ਇੰਜਨ ਗੇਅਰ ਦਾ ਟਰੈਕਟਰ ਜਿਹੜਾ ਉਹ ਪੂਰਾ ਚੰਗਾ ਆ, ਤੇ ਕੰਡੀਸ਼ਨ ਪੱਖੋਂ ਐਨ ਪੂਰਾ ਟਰੈਕਟਰ, ਇੰਜਨ ਗੇਅਰ ਦੀ ਬਾਈ ਨੇ ਪੂਰੀ ਗਾਰੰਟੀ ਲੈਤੀ ਹੈ। ਜੇ ਬਾਈ ਕਹਿੰਦਾ ਜੇ ਕਿਸੇ ਪਾਸੇ ਵੀ ਕਲਮ ਲੱਗੀ ਹੋਈ ਆ ਤਾਂ ਵੀ ਮੈਂ ਦੇਣਦਾਰ ਹੋਊਗਾ, ਵੀ ਆਉਣ ਜਾਣ ਦਾ ਜਿਹੜਾ ਖਰਚਾ ਹੋਊਗਾ ਸਾਰਿਆਂ ਦਾ ਉਹ ਦਿੱਤਾ ਜਾਊਗਾ। ਤੇ ਪੈਰਦਾਨੇ ਤੋਂ ਪਤਾ ਲੱਗ ਜਾਂਦਾ, ਦੇਖੋ ਪੈਰਦਾਨੇ ਦਾ ਰੰਗ ਹੈ ਜਿਹੜਾ ਉਹ ਬਿਲਕੁਲ ਨਾਲ ਦਾ ਹੈ, ਜਿੰਨਾ ਕੁ ਲਿਆ ਹੋਇਆ ਓਨਾ ਕੁ ਲਿਆ ਹੋਇਆ, ਬਾਕੀ ਜਿੰਨਾ ਵੀ ਰੰਗ ਆ ਸਾਰਾ ਨਾਲ ਦਾ ਆ। ਤੇ ਸੋਨਾਲੀਕਾ DI 750 RX ਦੇ ਵਿੱਚ ਇਹ 2017 ਮਾਡਲ ਆ। ਤੇ ਜੇ ਹੁਣ ਇਹਦੇ ਰੇਟ ਦੀ ਗੱਲ ਕਰੀਏ, ਰੇਟ ਹੈਗਾ 5,15,000, ਤੇ ਮੌਕੇ ਦਾ ਇਹ 4,90,000 ਰੁਪਏ ਦਾ ਬਣ ਜਾਣਾ, ਯਾਨੀ ਕਿ 25,000 ਰੁਪਏ ਬਾਈ ਨੇ ਜਿਹੜਾ ਡਿਸਕਾਊਂਟ ਕੀਤਾ ਹੋਇਆ। ਤੇ ਹੁਣ ਤੁਹਾਨੂੰ ਸਾਰਾ ਟਰੈਕਟਰ ਮਗਰਾਟਾਂ ਦੇ ਵਿੱਚੋਂ ਦੇਖੋ, ਕੰਡੀਸ਼ਨ ਐਨ ਪੂਰੀ ਵਧੀਆ ਸਾਫ਼ ਪਈ ਆ, ਤੇ ਰਿਵਰਸ PTO ਆ, ਤੇ ਪਿੱਛੋਂ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਲੈਂਕਾਂ ਲੂਕਾਂ ਦਾ ਟਰੈਕਟਰ ਐਨ ਪੂਰਾ ਵਧੀਆ ਚੰਗਾ ਪਿਆ ਹੈਗਾ। ਤੇ ਆਹ ਹੁੱਕ ਤੋਂ ਪਤਾ ਲੱਗ ਜਾਂਦਾ ਕਿ ਵੀ ਕਿੰਨਾ ਕੁ ਚੱਲਿਆ ਹੋਇਆ, ਤੇ ਗਿਣਤੀ ਦੇ ਵਾਰ ਆ ਜਿਹੜੀ ਉਹ ਟਰਾਲੀ ਪਈ ਹੋਈ ਆ। ਤੇ ਜਿਹਨੇ ਵੀ ਲੈਣਾ ਤੇ ਇਹ ਬਾਈ ਗੁਰਲਾਲ ਕੋਲੇ, ਫਰਵਾਹੀ ਵਾਲਾ ਜਿਹੜਾ, ਉਹਦੇ ਕੋਲੇ ਆ, ਤੇ ਕਰ ਲਿਓ ਬਾਈ ਨਾਲ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ ਸੋਨਾਲੀਕਾ DI 750। ਤੇ ਰੇਟ ਆ ਜਿਹੜਾ 4,90,000 ਰੁਪਏ ਦਾ ਬਣ ਜੂਗਾ। ਬਾਕੀ ਜਿਹੜਾ ਮੌਕੇ ਤੇ ਹੋਰ ਵੀ ਮਾਣ ਤਾਣ ਆ ਬਾਈ ਜਿਹੜਾ ਉਹ ਵੀ ਕਰੂ। ਤੇ ਇੱਕ ਟਰੈਕਟਰ ਇੱਧਰ ਹੈਗਾ FARMTRAC 60, ਤੇ ਜੇ ਹੁਣ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਪੂਰਾ 2000, ਤੇ ਇਹ ਵੀ ਟਰੈਕਟਰ ਜਿਹੜਾ ਵੀ ਇੰਜਨ ਗੇਅਰ ਦਾ ਪੂਰਾ ਚੰਗਾ ਟਰੈਕਟਰ ਆ, ਸਿਸਟਮ ਵਗੈਰਾ ਇਹ 'ਤੇ ਲੱਗਿਆ ਹੋਇਆ ਹੈਗਾ। ਤੇ ਟਾਇਰ ਆ ਜਿਹੜੇ ਇਹ 'ਤੇ JK ਦੇ ਨੇ, ਤੇ ਮੂਹਰਲੇ ਵੀ ਜਿਹੜੇ JK ਦੇ ਨੇ ਟਾਇਰ ਨੇ, ਇਹ 80 ਕੁ 90 ਕੁ ਪੈਸੇ ਟਾਇਰ ਹੈਗੇ ਨੇ।
Connected.
ਤੇ ਜਿਨ੍ਹਾਂ ਨੇ ਵੀ ਲੈਣਾ ਇਹ ਵੀ ਬਾਈ ਗੁਰਲਾਲ ਕੋਲੇ ਆ, 2000 ਮਾਡਲ ਆ, ਡਬਲ ਕਲੱਚ ਦੇ ਵਿੱਚ ਆ। ਤੇ ਇਹਦੀ ਡਿਮਾਂਡ ਹੈਗੀ ਆ ਜਿਹੜੀ 2,30,000 ਰੁਪਇਆ, ਤੇ ਇਸ ਟਰੈਕਟਰ ਦੇ ਵਿੱਚੋਂ ਬਾਈ ਨੇ 30,000 ਰੁਪਇਆ ਡਿਸਕਾਊਂਟ ਕੀਤਾ, ਤੇ ਮੌਕੇ ਤੇ ਇਹ ਟਰੈਕਟਰ ਪੂਰੇ 2 ਲੱਖ ਦਾ ਬਣ ਜਾਊਗਾ। ਤੇ ਹੁਣ ਛਤਰੀ ਵਗੈਰਾ ਚੰਗੀ ਲੱਗੀ ਹੋਈ ਆ, ਰਿੰਬਾਂ ਰੂੰਬਾਂ ਦਾ ਟਰੈਕਟਰ ਪੂਰਾ ਸਾਫ਼ ਆ, ਵਧੀਆ ਕੰਡੀਸ਼ਨ, ਮਗਰਾਟਾਂ ਦੇ ਵਿੱਚੋਂ ਵੀ ਚੰਗਾ ਪਿਆ ਹੈਗਾ। ਤੇ ਹੁਣ ਪਿੱਛੋਂ ਵੀ ਆਹ ਜਿਹੜੇ ਜਾਲੀਆਂ ਜੂਲੀਆਂ ਚੰਗੀਆਂ ਲੱਗੀਆਂ ਹੋਈਆਂ, ਪਿੱਛੋਂ ਵੀ ਟਰੈਕਟਰ ਪੂਰਾ ਚੰਗਾ ਪਿਆ ਹੈਗਾ। ਤੇ ਵੀ ਜਿਨ੍ਹਾਂ ਨੇ ਵੀ ਲੈਣਾ ਆ FARMTRAC 60 ਜਾਂ ਸੋਨਾਲੀਕਾ DI 750, ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਤੇ ਬਾਈ ਦਾ ਨੰਬਰ ਹੈ ਜਿਹੜਾ ਉੱਪਰ ਟਾਈਟਲ ਦੇ ਵਿੱਚ ਚੱਲੀ ਜਾਂਦਾ, ਤੇ ਕਰ ਲਿਓ ਜੀ ਬਾਈ ਨਾਲ ਕੰਟੈਕਟ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ, ਤੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਮਿਹਰਬਾਨੀ।